ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਝੋਨੇ ਦੀ ਫਸਲ ਉੱਤੇ ਪੱਤਾ ਲਵੇਟ ਦੀ ਸਮੱਸਿਆ ਇੱਕ ਵੱਡੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਹੁਤੇ ਖੇਤਾਂ ਵਿੱਚ ਇਸ ਵਾਰ ਵੀ ਪੱਤਾ ਲਵੇਟ ਦਾ ਵੱਡਾ ਹਮਲਾ ਹੋ ਰਿਹਾ ਹੈ। ਇਹਦੇ ਪਿੱਛੇ ਦਾ ਕਾਰਨ ਹੈ ਕਿ ਜੇ ਕਈ ਖੇਤਾਂ ਵਿੱਚ ਖਾਦਾਂ ਦੀ ਓਵਰ ਵਰਤੋਂ ਕਰਨੀ ਜਾਂ ਓਵਰ ਪ੍ਰੋਡਕਟਾਂ ਦੀ ਵਰਤੋਂ ਕੀਤੀ ਗਈ ਹੈ। ਤੁਸੀਂ ਆਪਣੇ ਖੇਤ ਦਾ ਨਿਰੀਖਣ ਜ਼ਰੂਰ ਕਰੋ। ਜੇ ਤੁਹਾਡੇ ਖੇਤ ਵਿੱਚ ਪੱਤਾ ਲਵੇਟ ਵਾਲੀ ਸਮੱਸਿਆ ਹੈਗੀ ਆ, ਤਾਂ ਤੁਸੀਂ ਚੰਗੀ ਪੈਸਟੀਸਾਈਡ, ਇਨਸੈਕਟੀਸਾਈਡ ਲੈ ਕੇ ਆਪਣੀ ਝੋਨੇ ਦੀ ਫਸਲ ਉੱਤੇ ਵਰਤੋ। ਤੁਸੀਂ ਇਹਦੇ ਲਈ ਐਮਾਮੈਕਟਨ ਬੈਂਜੂਏਟ ਦੀ ਵਰਤੋਂ ਵੀ ਕਰ ਸਕਦੇ ਹੋ, ਜਿਹਦੇ ਨਾਲ ਫਿਫਰੋਨਿਲ ਵਾਲਾ ਸਲਟ ਆਉਂਦਾ, ਤੁਸੀਂ ਉਹ ਲੈ ਕੇ ਵੀ ਬਾਜ਼ਾਰ ਵਿੱਚੋਂ, ਮਾਰਕੀਟ ਵਿੱਚੋਂ ਲੈ ਕੇ ਵਰਤ ਸਕਦੇ ਹੋ। ਤੁਸੀਂ ਫੇਮ ਜਾਂ ਤੁਸੀਂ ਕੋਰਾਜੀਨ ਚੰਗਾ ਸਲਟ ਆਪਣੇ ਝੋਨੇ ਦੀ ਫਸਲ ਉੱਤੇ ਲੈ ਕੇ ਵਰਤ ਲਓ। ਜੇ ਤੁਹਾਡੇ ਝੋਨੇ ਦੀ ਫਸਲ ਆਉਣ ਵਾਲੇ 8-7 ਦਿਨਾਂ ਵਿੱਚ ਨਿਸਾਰਾ ਲੈ ਜਾਵੇਗੀ, ਤਾਂ ਆਪਾਂ ਨੂੰ ਪੱਤਾ ਲਵੇਟ ਵਾਲੀ ਸੁੰਡੀ ਦੀ ਰੋਕਥਾਮ ਲਈ ਚੰਗੇ ਇਨਸੈਕਟੀਸਾਈਡ ਦੀ ਵਰਤੋਂ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜੇ ਪੱਤਾ ਲਵੇਟ ਆਪਣੇ ਝੰਡੇ ਪੱਤੇ ਨੂੰ ਪ੍ਰਭਾਵਿਤ ਕਰਦੀ ਹੈ, ਤਾਂ ਉਹਦੇ ਨਾਲ ਆਪਣੇ ਝਾੜ ਵਿੱਚ ਗਿਰਾਵਟ ਆਵੇਗੀ ਅਤੇ ਦਾਣਿਆਂ ਦਾ ਭਰਪੂਰ ਵਜਨ ਆਪਾਂ ਨੂੰ ਨਹੀਂ ਮਿਲੇਗਾ। ਤੁਸੀਂ ਚੰਗਾ ਸਲਟ ਲੈ ਕੇ ਬਾਜ਼ਾਰ ਵਿੱਚੋਂ, ਮਾਰਕੀਟ ਵਿੱਚੋਂ ਵਰਤ ਸਕਦੇ ਹੋ ਅਤੇ ਥ੍ਰਿਨ ਗਰੁੱਪ ਦੀ ਵਰਤੋਂ ਇਸ ਟਾਈਮ ਝੋਨੇ ਦੀ ਫਸਲ ਉੱਤੇ ਨਾ ਕਰੋ, ਕਿਉਂਕਿ ਜੇ ਆਪਾਂ ਨਿਸਾਰੇ ਟਾਈਮ ਥ੍ਰਿਨ ਗਰੁੱਪ ਦੀ ਵਰਤੋਂ ਆਪਣੇ ਝੋਨੇ ਦੀ ਫਸਲ ਉੱਤੇ ਕਰਦੇ ਹਾਂ, ਤਾਂ ਉਹਦੇ ਨਾਲ ਹੋਰ ਕਈ ਰੋਗ ਆਉਣ ਦੀ ਸੰਭਾਵਨਾ ਆਪਣੇ ਝੋਨੇ ਦੀ ਫਸਲ ਉੱਤੇ ਵੱਧ ਜਾਂਦੀ ਹੈ ਅਤੇ ਬਲਾਸਟ ਅਤੇ ਹੌਪਰ ਵਾਲੀ ਸਮੱਸਿਆ ਆਪਾਂ ਨੂੰ ਆਉਣ ਵਾਲੇ ਟਾਈਮ ਵਿੱਚ ਦੇਖਣ ਨੂੰ ਮਿਲਦੀ ਹੈ। ਸੋ ਨਿਸਾਰੇ ਦੇ ਸਮੇਂ ਆਪਾਂ ਨੂੰ ਆਪਣੇ ਝੋਨੇ ਦੀ ਫਸਲ ਦਾ ਨਿਰੀਖਣ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਆਪਾਂ ਚੰਗਾ ਝਾੜ, ਚੰਗਾ ਮੁਨਾਫਾ ਆਪਣੇ ਝੋਨੇ ਦੀ ਫਸਲ ਉੱਤੋਂ ਲੈ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।